ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 11 ਚੇਤ ਸ਼ਹਿਨਸ਼ਾਹੀ ਸੰਮਤ 1 Kulwant Singh de Ghar pind Dhangali. ਜਿਸ ਵੇਲੇ ਗੋਬਿੰਦ ਪੁਸ਼ਕਰ ਘਾਟ ਦੇ ਕੇ ਖੂੰਜਾ, ਜਿਸ ਵੇਲੇ ਗੋਬਿੰਦ ਪੁਸ਼ਕਰ ਘਾਟ ਦੇ ਗਿਆ ਖੂੰਜਾ, ਅਸਵ ਉੱਤੇ ਸੋਭਾ ਪਾਈਆ, ਅੱਗੋਂ ਮਿਲ ਪਿਆ ਇੱਕ ਗੂੰਗਾ, ਰਸਨਾ ਜਿਹਵਾ ਨਾ ਕੋਈ ਹਿਲਾਈਆ। ਉਹ ਦੂਰੋਂ ਵੇਖ ਕੇ ਜ਼ਿਮੀਂ ਉੱਤੇ ਹੋ ਗਿਆ ਮੂਧਾ, ਮੂੰਹ ਘੱਟੇ ਉੱਤੇ ਟਿਕਾਈਆ। ਮੈਨੂੰ ਐਂ ਦਿਸਦਾ ਜਿਵੇਂ ਤੂੰ ਮਾਲਕ ਮੇਰੇ ਰੂਹ ਦਾ, ਬੇਪਰਵਾਹ ਨਜ਼ਰੀ ਆਈਆ। ਮੇਰਾ ਵੇਖ ਖੇਲ ਲੂੰ ਲੂੰ ਦਾ, 3.5 ਕਰੋੜ ਖੁਸ਼ੀ ਮਨਾਈਆ। ਮੈਂ ਖੁਸ਼ੀ ਹੋਇਆ ਦਰਸ਼ਨ ਕਰਕੇ ਪੂਰੇ ਗੁਰੂ ਦਾ, ਅੰਦਰ ਆਵਾਜ਼ ਦਿੱਤੀ ਸੁਣਾਈਆ। ਮੈਂ ਹੁਣ ਵੇਖਣਾ ਇਹ ਕਿੱਧਰ ਨੂੰ ਤੁਰੂਗਾ, ਆਪਣੀ ਵਾਗ ਭਵਾਈਆ। ਮੱਥੇ ਤੇ ਹੱਥ ਮਾਰ ਕੇ ਕਿਹਾ, ਜੇ ਮੇਰਾ ਹੋਇਆ ਤੇ ਇੱਧਰ ਨੂੰ ਮੁੜੂਗਾ, ਜਾਣੀ ਜਾਣ ਦਇਆ ਕਮਾਈਆ। ਇਸ ਨੂੰ ਆਪੇ ਮੇਰਾ ਫੁਰਨਾ ਫੁਰੂਗਾ, ਮੁਰਦੇ ਰਿਹਾ ਜਵਾਈਆ। ਇਹ ਕੋਈ ਪੱਥਰ ਨਹੀਂ ਜਿਹੜਾ ਕਦੇ ਨਾ ਖੁਰੂਗਾ, ਮਿਹਰਾਂ ਦਾ ਮਾਲਕ ਨਜ਼ਰੀ ਆਈਆ। ਦਰਸ ਕਰਕੇ ਤੇਰਾ ਬੇੜਾ ਕਦੇ ਨਾ ਰੁੜੂਗਾ, ਰੁੜਦਿਆਂ ਪਾਰ ਲੰਘਾਈਆ। ਮੈਂ ਇਸੇ ਮੰਜ਼ਲ ਚੜੂੰਗਾ, ਜੋ ਚੜ੍ਹਦੀ ਕਲਾ ਰਿਹਾ ਵਿਖਾਈਆ। ਅੰਦਰੋਂ ਮਿੰਨਤ ਇਸੇ ਅੱਗੇ ਕਰੂੰਗਾ, ਅੱਗੋਂ ਮਿੰਨਤ ਇਸੇ ਅੱਗੇ ਕਰੂੰਗਾ। ਕਿਰਪਾ ਕਰ ਮੇਰੇ ਗੋਸਾਈਆਂ, ਕਿਰਪਾ ਕਰ ਮੇਰੇ ਗੁਸਾਈਆਂ, ਜੇ ਨਾ ਮੁੜਿਆ ਤੇ ਆਪਣੇ ਪ੍ਰਾਣ ਹਰੂੰਗਾ, ਜੀਵਨ ਦੀ ਲੋੜ ਰਹੀ ਨਾ ਰਾਈਆ। ਉਸੇ ਵੇਲੇ ਗੋਬਿੰਦ ਪਿਆਰ ਨਾਲ ਕਿਹਾ, ਮੈਂ ਤੈਨੂੰ ਵਰੂੰਗਾ, ਛਾਤੀ ਲਿਆ ਲਗਾਈਆ। ਗੂੰਗੇ ਕਿਹਾ, ਹੁਣ ਮੈਂ ਤਰੂੰਗਾ, ਤਾਰਨ ਹਾਰਾ ਹੋਇਆ ਸਹਾਈਆ। ਗੋਬਿੰਦ ਕਿਹਾ, ਇਸ ਨਾਲੋਂ ਕਿਰਪਾ ਅੱਗੇ ਹੋਰ ਕਰੂੰਗਾ, ਪੁਰਖ ਅਕਾਲ ਜੋੜ ਜੁੜਾਈਆ। ਜਿਸ ਵੇਲੇ ਸ਼ਬਦੀ ਧਾਰ ਹੋ ਕੇ ਲੜੂੰਗਾ, ਮੁੜ ਆਪਣਾ ਰੰਗ ਵਿਖਾਈਆ। ਨਵੀਂ ਧਾਰ ਵਿੱਚ ਤਰੂੰਗਾ, ਤਰਲੇ ਮਿੰਨਤਾਂ ਨਾ ਫੇਰ ਕਰਾਈਆ। ਗਰੀਬ ਨਿਮਾਣਿਆ ਗਰੀਬ ਨਿਮਾਣਾ ਹੋ ਕੇ ਮਿਲੂੰਗਾ, ਆਪ ਆਪਣੀ ਗੋਦ ਉਠਾਈਆ। ਤੇਰਾ ਜਨਮ ਆਪਣੇ ਲੇਖੇ ਵਿੱਚ ਭਰੂੰਗਾ, ਜਿਸ ਵਿੱਚ ਭਰਤੀ ਭਗਤਾਂ ਦੀ ਲੈਣੀ ਕਰਾਈਆ। ਸੱਚ ਦਵਾਰੇ ਆ ਕੇ ਖੜੂੰਗਾ, ਖੇੜਾ ਦਿਆਂ ਸੁਹਾਈਆ। ਅੰਤਰ ਆਤਮ ਆ ਕੇ ਫੜੂੰਗਾ, ਬਾਂਹ ਦੇ ਬਦਲੇ ਜੋਤੀ ਸ਼ਬਦੀ ਰਮਜ਼ ਲਗਾਈਆ। ਬੱਚੇ ਕਿਹਾ ਅੰਦਰੋਂ, ਕੀ ਹੁਣ ਮੈਂ ਮਰੂੰਗਾ? ਗੋਬਿੰਦ ਕਿਹਾ, ਹਾਂ, ਦੇਹ ਜਾਵੇਂ ਤਜਾਈਆ। ਉਹ ਕਿਹਾ, ਕੀ ਫੇਰ ਮੈਂ ਜੰਮੂੰਗਾ? ਉਸ ਕਿਹਾ, ਕੀ ਫੇਰ ਮੈਂ ਜੰਮੂੰਗਾ, ਸਰਗੁਣ ਰੂਪ ਧਰਾਈਆ। ਗੋਬਿੰਦ ਕਿਹਾ, ਤੂੰ ਜੰਮੇਗਾ ਨਹੀਂ, ਜੰਮੂ ਵਿੱਚ ਰਹੇਗਾ।
ਸੱਤ ਸ਼ਬਦ ਦਿਆਂ ਜਣਾਈਆ। ਤੇਰਾ ਬੇੜਾ ਉਹਨਾਂ ਦੇ ਨਾਲ ਬੰਨੂਗਾ ਜੋ ਪਿੱਛੇ ਆਇਆ ਤਰਾਈਆ। ਕੁਲਵੰਤ ਸਿੰਘ, ਇਹ ਉਸੇ ਦਾ ਮੇਲਾ ਜੋ ਮਾਲਕ ਤਨ ਮਨੂ ਦਾ। ਮਨਸਾ ਸਭ ਦੀ ਪੂਰ ਕਰਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਜਗਤ ਵਿਕਾਰੀ ਗੜ ਭੰਨੂਗਾ, ਮਾਰਗ ਸੱਚਾ ਇੱਕ ਵਿਖਾਈਆ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।